ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਬਿਆਸ ਦਰਿਆ ਦੇ ਕੰਢੇ ਸ੍ਰੀ ਗੋਇੰਦਵਾਲ ਸਾਹਿਬ ਦਾ ਨਗਰ ਵਸਾਇਆ ਤੇ ਆਪ ਵੀ ਉੱਥੇ ਰਹਿਣ ਲੱਗ ਪਏ। ਗੁਰੂ ਕਾ ਲੰਗਰ ਖੁੱਲ੍ਹਾ ਵਰਤਣ ਲੱਗ ਪਿਆ ਤੇ ਦੋਨੋਂ ਵੇਲੇ ਦੀਵਾਨ ਲੱਗਣੇ ਸ਼ੁਰੂ ਹੋ ਗਏ। ਗੁਰੂ ਜੀ ਦੇ ਦਰਸ਼ਨਾਂ ਵਾਸਤੇ ਦੂਰ ਦੁਰਾਡੇ ਦੇ ਲੋਕ ਇਸ ਨਗਰ ਵਿੱਚ ਆਣ ਕੇ ਵਸਣ ਲੱਗ ਪਏ ਤੇ ਹੌਲੀ-ਹੌਲੀ ਸਾਰਾ ਸ਼ਹਿਰ ਪ੍ਰਫੁੱਲਿਤ ਹੋਣ ਲੱਗ ਪਿਆ। ਇੱਕ ਦਿਨ ਗੁਰੂ ਜੀ ਦੇ ਸੇਵਕਾਂ ਨੇ ਗੁਰੂ ਜੀ ਪਾਸ ਆਣ ਕੇ ਬੇਨਤੀ ਕੀਤੀ ਕਿ ਗੁਰੂ ਜੀ, ਤੁਹਾਡੇ ਦਰਸ਼ਨਾਂ ਵਾਸਤੇ ਇੱਥੇ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਤੇ ਸੰਗਤ ਦੇ ਠਹਿਰਨ ਵਾਸਤੇ ਕੋਈ ਖੁੱਲ੍ਹਾ ਜਿਹਾ ਮਕਾਨ ਬਣਵਾਉਣ ਦੀ ਲੋੜ ਹੈ ਤੇ ਮਕਾਨ ਬਣਵਾਉਣ ਵਾਸਤੇ ਬਾਕੀ ਸਾਰਾ ਸਮਾਨ ਤਾਂ ਮੁਹੱਈਆ ਹੋ ਰਿਹਾ ਹੈ, ਪਰ ਬੂਹੇ, ਬਾਰੀਆਂ ਤੇ ਮਕਾਨ ਦੀ ਛੱਤ ਪਾਉਣ ਲਈ ਲੱਕੜੀ ਨਹੀਂ ਮਿਲ ਰਹੀ। ਤਾਂ ਸੇਵਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਤੇ ਹੋਰ ਸਿਆਣੇ ਸਿੱਖਾਂ ਨਾਲ ਸਲਾਹ ਕੀਤੀ। ਸਲਾਹ ਕਰਨ ਤੋਂ ਬਾਅਦ ਅਗਲੇ ਦਿਨ ਗੁਰੂ ਜੀ ਨੇ ਆਪਣੇ ਭਰਾ ਦੇ ਪੁੱਤਰ ਸਾਵਨ ਮੱਲ ਨੂੰ ਆਪਣੇ ਪਾਸ ਬੁਲਾ ਲਿਆ ਤੇ ਹੁਕਮ ਦਿੱਤਾ ਕਿ ਤੂੰ ਹਰੀਪੁਰ ਦੇ ਰਾਜੇ ਪਾਸ ਜਾ ਤੇ ਰਾਜੇ ਕੋਲੋਂ ਲੱਕੜਾਂ ਲੈ ਕੇ ਆ। ਉਹਨਾਂ ਲੱਕੜਾਂ ਨੂੰ ਤੂੰ ਬਿਆਸ ਦਰਿਆ ਵਿੱਚ ਰੋੜ੍ਹ ਦਵੀਂ ਤੇ ਇੱਥੋਂ ਸਾਡੇ ਸੇਵਕ ਲੱਕੜਾਂ ਆਪੇ ਕੱਢ ਲੈਣਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਵਨ ਮੱਲ ਨੇ ਕਿਹਾ ਕਿ ਗੁਰੂ ਜੀ, ਹਰੀਪੁਰ ਵਿੱਚ ਮੈਨੂੰ ਕੋਈ ਵੀ ਨਹੀਂ ਜਾਣਦਾ ਤੇ ਉਹ ਪਹਾੜੀ ਲੋਕ ਨੇ, ਪਤਾ ਨਹੀਂ ਲੱਕੜਾਂ ਦੇਣ ਲਈ ਰਾਜ਼ੀ ਹੋਣਗੇ ਜਾਂ ਫਿਰ ਨਹੀਂ ਹੋਣਗੇ। ਸਾਵਨ ਮੱਲ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਆਪਣੀ ਜੇਬ ਵਿੱਚੋਂ ਇੱਕ ਰੁਮਾਲ ਕੱਢਿਆ ਅਤੇ ਕਿਹਾ ਕਿ ਇਸ ਚਮਤਕਾਰੀ ਰੁਮਾਲ ਵਿੱਚ ਸਾਰੀਆਂ ਰਿੱਧੀਆਂ ਸਿੱਧੀਆਂ ਸਨ। ਤੂੰ ਜੋ ਵੀ ਇੱਛਾ ਕਰੇਂਗਾ, ਇਹ ਰੁਮਾਲ ਤੇਰੀ ਪੂਰੀ ਕਰ ਦੇਵੇਗਾ। ਇਹ ਰੁਮਾਲ ਤੂੰ ਆਪਣੇ ਨਾਲ ਲੈ ਜਾ ਤੇ ਉੱਥੋਂ ਜਾ ਕੇ ਲੱਕੜਾਂ ਲੈ ਕੇ ਆ, ਤੈਨੂੰ ਕੋਈ ਮਨ੍ਹਾ ਨਹੀਂ ਕਰੇਗਾ। ਸਾਵਨ ਮੱਲ ਨੇ ਗੁਰੂ ਜੀ ਦੀ ਆਗਿਆ ਲਈ ਤੇ ਰੁਮਾਲ ਲੈ ਕੇ ਹਰੀਪੁਰ ਵੱਲ ਨੂੰ ਚੱਲ ਪਿਆ। ਸਾਵਨ ਮੱਲ ਜਿਸ ਦਿਨ ਹਰੀਪੁਰ ਨਗਰ ਵਿਖੇ ਪਹੁੰਚਿਆ ਤਾਂ ਵਰਤ ਦੇ ਕਰਕੇ ਉਸ ਦਿਨ ਰਾਜੇ ਨੇ ਨਗਰ ਵਿੱਚ ਹੁਕਮ ਕੀਤਾ ਹੋਇਆ ਸੀ ਕਿ ਅੱਜ ਦੇ ਦਿਨ ਕੋਈ ਅੰਨ ਨਾ ਖਾਵੇ, ਪਰ ਸਾਵਨ ਮੱਲ ਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ ਤੇ ਉਸਨੇ ਲੰਗਰ ਤਿਆਰ ਕੀਤਾ ਤੇ ਪ੍ਰਸ਼ਾਦਾ ਛਕ ਲਿਆ। ਕਿਸੇ ਨੇ ਇਸ ਗੱਲ ਦੀ ਖ਼ਬਰ ਰਾਜੇ ਕੋਲ ਪਹੁੰਚਾ ਦਿੱਤੀ ਕਿ ਇਹ ਇਸ ਨਗਰ ਵਿੱਚ ਕੋਈ ਬਾਹਰ ਦਾ ਬੰਦਾ ਆਇਆ ਹੋਇਆ ਹੈ ਤੇ ਉਸਨੇ ਤੁਹਾਡੇ ਹੁਕਮ ਦਾ ਪਾਲਣ ਨਾ ਕਰਦਿਆਂ ਹੋਇਆਂ ਅੰਨ ਛਕਿਆ ਹੈ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਮੇਰੇ ਕੋਲ ਲੈ ਆਓ। ਤਾਂ ਸਿਪਾਹੀਆਂ ਨੇ ਸਾਵਨ ਮੱਲ ਨੂੰ ਗ੍ਰਿਫਤਾਰ ਕਰਕੇ ਰਾਜੇ ਸਾਹਮਣੇ ਖੜ੍ਹਾ ਕਰ ਦਿੱਤਾ।
ਰਾਜੇ ਨੇ ਸਾਵਣ ਮੱਲ ਨੂੰ ਪੁੱਛਿਆ ਕਿ ਤੁਸੀਂ ਅੱਜ ਇਕਾਦਸ਼ੀ ਵਾਲੇ ਦਿਨ ਭੋਜਨ ਕਿਉਂ ਖਾਧਾ ਹੈ ਅਤੇ ਵਰਤ ਕਿਉਂ ਨਹੀਂ ਰੱਖਿਆ? ਸਾਵਣ ਮੱਲ ਨੇ ਉੱਤਰ ਦਿੱਤਾ ਕਿ ਗੁਰੂ ਘਰ ਦਾ ਲੰਗਰ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ। ਗੁਰੂ ਘਰ ਕਦੇ ਵੀ ਭਰਮਾਂ ਵਿੱਚ ਵਿਸ਼ਵਾਸ ਨਹੀਂ ਰੱਖਦਾ। ਸਾਵਣ ਮੱਲ ਦੇ ਮੂੰਹੋਂ ਇਹ ਜਵਾਬ ਸੁਣ ਕੇ ਰਾਜਾ ਸ਼ਾਂਤ ਹੋ ਗਿਆ, ਪਰ ਕੋਲ ਬੈਠੇ ਇੱਕ ਵੈਰਾਗੀ ਸਾਧੂ ਨੇ ਰਾਜੇ ਨੂੰ ਭੜਕਾ ਦਿੱਤਾ ਅਤੇ ਕਿਹਾ ਕਿ ਇਸ ਨੇ ਤੁਹਾਡੇ ਹੁਕਮ ਦਾ ਪਾਲਣ ਨਹੀਂ ਕੀਤਾ, ਇਸ ਨੂੰ ਕੈਦ ਹੋਣੀ ਚਾਹੀਦੀ ਹੈ। ਸਾਧੂ ਦੀਆਂ ਗੱਲਾਂ ਵਿੱਚ ਆਣ ਕੇ ਰਾਜੇ ਨੇ ਸਾਵਣ ਮੱਲ ਨੂੰ ਕੈਦ ਕਰਵਾ ਦਿੱਤਾ। ਦੂਸਰੇ ਦਿਨ ਰਾਜੇ ਦੇ ਲੜਕੇ ਨੂੰ ਹੈਜ਼ਾ ਹੋ ਗਿਆ ਤੇ ਹੈਜ਼ੇ ਦੇ ਕਾਰਨ ਉਸ ਦੀ ਮੌਤ ਹੋ ਗਈ। ਰਾਜੇ ਦੇ ਮਹਿਲ ਵਿੱਚ ਰੋਣਾ ਪਿੱਟਣਾ ਪੈ ਗਿਆ। ਤਾਂ ਰਾਜੇ ਦੇ ਮੰਤਰੀ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਮਹਾਰਾਜ ਜੀ, ਤੁਸੀਂ ਕੱਲ੍ਹ ਜਿਹੜੇ ਗੁਰੂ ਦੇ ਸਿੱਖ ਨੂੰ ਨਿਰਦੋਸ਼ ਕੈਦ ਕੀਤਾ ਹੈ, ਇਹ ਸਭ ਉਸ ਦਾ ਹੀ ਫਲ ਹੈ ਕਿ ਛੋਟੇ ਰਾਜਕੁਮਾਰ ਦੀ ਮੌਤ ਹੋ ਗਈ ਹੈ। ਹਾਲੇ ਵੀ ਉਹਨਾਂ ਨੂੰ ਕੈਦ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਆਪਣੀ ਭੁੱਲ ਬਖਸ਼ਾ ਲੈਣੀ ਚਾਹੀਦੀ ਹੈ। ਤਾਂ ਰਾਜੇ ਨੇ ਆਪਣੇ ਮੰਤਰੀ ਦੀ ਗੱਲ ਨੂੰ ਮੰਨ ਲਿਆ ਤੇ ਉਸਨੇ ਵਜ਼ੀਰ ਨੂੰ ਭੇਜ ਕੇ ਸਾਵਣ ਮੱਲ ਨੂੰ ਰਿਹਾਅ ਕਰਵਾ ਦਿੱਤਾ ਤੇ ਆਪਣੀ ਭੁੱਲ ਬਖਸ਼ਾਈ। ਸਾਵਣ ਮੱਲ ਜਦੋਂ ਜੇਲ੍ਹ ਵਿੱਚੋਂ ਬਾਹਰ ਆਇਆ ਤਾਂ ਉਸਨੇ ਰਾਜੇ ਦੇ ਮਹਿਲਾਂ ਦਾ ਮਾਹੌਲ ਵੇਖਿਆ ਕਿ ਮਹਿਲਾਂ ਵਿੱਚ ਰੋਣਾ ਪਿੱਟਣਾ ਪਿਆ ਹੋਇਆ ਸੀ। ਤਦ ਸਾਵਣ ਮੱਲ ਨੇ ਵਜ਼ੀਰ ਨੂੰ ਪੁੱਛਿਆ ਕਿ ਜੇਕਰ ਰਾਜਾ ਗੁਰੂ ਦਾ ਸਿੱਖ ਬਣ ਜਾਵੇ ਤਾਂ ਮੈਂ ਉਸ ਦੇ ਮਰੇ ਹੋਏ ਪੁੱਤਰ ਨੂੰ ਜਿਉਂਦਾ ਕਰ ਸਕਦਾ ਹਾਂ। ਵਜ਼ੀਰ ਨੇ ਇਹ ਗੱਲ ਰਾਜੇ ਨੂੰ ਦੱਸੀ। ਤਦ ਰਾਜੇ ਨੇ ਕਿਹਾ ਕਿ ਜੇਕਰ ਮੇਰਾ ਮਰਿਆ ਹੋਇਆ ਪੁੱਤਰ ਜਿਉਂਦਾ ਹੋ ਜਾਵੇ ਤਾਂ ਮੈਂ ਤੇ ਮੇਰਾ ਸਾਰਾ ਪਰਿਵਾਰ ਗੁਰੂ ਦੇ ਸਿੱਖ ਬਣ ਜਾਵਾਂਗੇ। ਵਜ਼ੀਰ ਨੇ ਰਾਜੇ ਦੇ ਹੁਕਮ ਅਨੁਸਾਰ ਸਾਵਣ ਮੱਲ ਨੂੰ ਰਾਜੇ ਦੇ ਦਰਬਾਰ ਵਿੱਚ ਬੁਲਾ ਲਿਆ ਤੇ ਰਾਜੇ ਨੇ ਸਾਵਣ ਮੱਲ ਨੂੰ ਬੇਨਤੀ ਕੀਤੀ ਕਿ ਕਿਰਪਾ ਕਰਕੇ ਮੇਰੇ ਪੁੱਤਰ ਨੂੰ ਜਿਉਂਦਾ ਕਰ ਦੇਵੋ। ਸਾਵਣ ਮੱਲ ਨੇ ਸਾਰੇ ਜਣਿਆਂ ਨੂੰ ਕਿਹਾ ਕਿ ਪਹਿਲਾਂ ਰੋਣਾ ਪਿੱਟਣਾ ਬੰਦ ਕਰਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੋ ਤੇ ਰਾਜੇ ਸਮੇਤ ਸਾਰੇ ਜਣੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨ ਲੱਗੇ। ਸਾਵਣ ਮੱਲ ਨੇ ਰਾਜੇ ਦੇ ਮਰੇ ਹੋਏ ਪੁੱਤਰ ਦੇ ਪਾਸ ਬੈਠ ਕੇ ਪਹਿਲਾਂ ਜਪੁਜੀ ਸਾਹਿਬ ਦਾ ਪਾਠ ਕੀਤਾ ਤੇ ਫਿਰ ਗੁਰੂ ਸਾਹਿਬ ਦੁਆਰਾ ਦਿੱਤੇ ਹੋਏ ਚਮਤਕਾਰੀ ਰੁਮਾਲ ਨੂੰ ਪਾਣੀ ਨਾਲ ਗਿੱਲਾ ਕੀਤਾ ਤੇ ਉਸ ਮਰੇ ਹੋਏ ਲੜਕੇ ਦੇ ਮੂੰਹ ਤੇ ਨਿਚੋੜ ਦਿੱਤਾ। ਤੇ ਜਿਵੇਂ ਹੀ ਸਾਵਣ ਮੱਲ ਨੇ ਉਸ ਚਮਤਕਾਰੀ ਰੁਮਾਲ ਨੂੰ ਮਰੇ ਹੋਏ ਲੜਕੇ ਦੇ ਮੂੰਹ ਤੇ ਨਿਚੋੜਿਆ ਤਾਂ ਉਸ ਲੜਕੇ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ ਤੇ ਉੱਠ ਕੇ ਬੈਠ ਗਿਆ। ਪੁੱਤਰ ਨੂੰ ਜਿਉਂਦਾ ਹੋਇਆ ਵੇਖ ਕੇ ਰਾਜਾ ਤੇ ਰਾਣੀ ਦੋਨੇ ਹੀ ਸਾਵਣ ਮੱਲ ਦੇ ਚਰਨਾਂ ਉੱਤੇ ਡਿੱਗ ਪਏ ਤੇ ਪੂਰੇ ਪਰਿਵਾਰ ਸਮੇਤ ਗੁਰੂ ਜੀ ਦੇ ਸਿੱਖ ਬਣ ਗਏ। ਚਾਰ ਪੰਜ ਦਿਨ ਬਾਅਦ ਬੀਤਣ ਤੋਂ ਬਾਅਦ ਰਾਜੇ ਨੇ ਸਾਵਣ ਮੱਲ ਨੂੰ ਆਪਣੇ ਪਾਸ ਬੁਲਾਇਆ ਤੇ ਇੱਥੇ ਆਉਣ ਦਾ ਕਾਰਨ ਪੁੱਛਿਆ।
ਤਦ ਸਾਵਣ ਮੱਲ ਨੇ ਕਿਹਾ ਕਿ ਮਹਾਰਾਜ ਜੀ, ਬਿਆਸ ਨਦੀ ਦੇ ਕਿਨਾਰੇ ਗੁਰੂ ਅਮਰਦਾਸ ਜੀ ਦੁਆਰਾ ਇੱਕ ਗੋਇੰਦਵਾਲ ਨਗਰ ਵਸਾਇਆ ਗਿਆ ਹੈ ਤੇ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਬਹੁਤ ਸਾਰੀ ਸੰਗਤ ਉੱਥੇ ਆਉਂਦੀ ਹੈ ਤੇ ਸੰਗਤ ਦੇ ਠਹਿਰਨ ਵਾਸਤੇ ਗੁਰੂ ਜੀ ਉੱਥੇ ਮਕਾਨ ਬਣਵਾਉਣਾ ਸ਼ੁਰੂ ਕਰ ਰਹੇ ਨੇ, ਜਿਸ ਵਾਸਤੇ ਬਹੁਤ ਸਾਰੀ ਲੱਕੜੀ ਦੀ ਲੋੜ ਹੈ। ਤੇ ਸਾਵਣ ਮੱਲ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਮਕਾਨ ਵਿੱਚ ਕੰਮ ਆਉਣ ਵਾਲੀ ਵਧੀਆ ਲੱਕੜ ਦੇ ਪੇੜੇ ਬਣਾ ਕੇ ਉਸ ਨੂੰ ਬਿਆਸ ਦਰਿਆ ਵਿੱਚ ਤਾਰ ਦਿੱਤਾ ਜਾਵੇ। ਤੇ ਸਿਪਾਹੀਆਂ ਨੇ ਇੱਦਾਂ ਹੀ ਕੀਤਾ ਤੇ ਜਲਦੀ ਹੀ ਬਹੁਤ ਸਾਰੀ ਲੱਕੜ ਗੋਇੰਦਵਾਲ ਨਗਰ ਵਿਖੇ ਪਹੁੰਚਣ ਲੱਗ ਪਈ। ਜਦੋਂ ਲੱਕੜ ਦੀ ਲੋੜ ਪੂਰੀ ਹੋ ਗਈ ਤਾਂ ਗੁਰੂ ਜੀ ਨੇ ਸਾਵਣ ਮੱਲ ਨੂੰ ਸ੍ਰੀ ਗੋਇੰਦਵਾਲ ਵਿਖੇ ਆਉਣ ਲਈ ਸੱਦਾ ਭੇਜ ਦਿੱਤਾ। ਪਰ ਸਾਵਣ ਮੱਲ ਨੇ ਸੋਚਿਆ ਕਿ ਜੇਕਰ ਮੈਂ ਵਾਪਸ ਗੋਇੰਦਵਾਲ ਚਲਾ ਗਿਆ ਤਾਂ ਗੁਰੂ ਜੀ ਨੇ ਮੇਰੇ ਕੋਲੋਂ ਆਪਣਾ ਚਮਤਕਾਰੀ ਰੁਮਾਲ ਵਾਪਸ ਲੈ ਲੈਣਾ ਹੈ, ਤਾਂ ਫਿਰ ਮੇਰੇ ਕੋਲ ਕੋਈ ਸ਼ਕਤੀ ਨਹੀਂ ਰਹੇਗੀ। ਮੇਰੇ ਲਈ ਚੰਗਾ ਇਹੀ ਹੈ ਕਿ ਮੈਂ ਗੋਇੰਦਵਾਲ ਵਿਖੇ ਨਾ ਜਾਵਾਂ। ਇਹ ਸੋਚ ਕੇ ਸਾਵਣ ਮੱਲ ਨੇ ਗੁਰੂ ਜੀ ਦੀ ਆਗਿਆ ਦਾ ਪਾਲਨ ਨਹੀਂ ਕੀਤਾ। ਤਦ ਗੁਰੂ ਜੀ ਨੇ ਆਪਣੇ ਰੁਮਾਲ ਨੂੰ ਹੁਕਮ ਦਿੱਤਾ ਕਿ ਤੂੰ ਸਾਨੂੰ ਗੋਇੰਦਵਾਲ ਚਾਹੀਦਾ ਹੈ। ਤਾਂ ਗੁਰੂ ਜੀ ਦਾ ਹੁਕਮ ਮੰਨ ਕੇ ਰੁਮਾਲ ਝਟਪਟ ਹੀ ਗੁਰੂ ਜੀ ਦੇ ਪਾਸ ਪਹੁੰਚ ਗਿਆ। ਰੁਮਾਲ ਨੂੰ ਗਾਇਬ ਹੋਇਆ ਵੇਖ ਕੇ ਸਾਵਣ ਮੱਲ ਸਮਝ ਗਿਆ ਕਿ ਗੁਰੂ ਅਮਰਦਾਸ ਜੀ ਨੇ ਕਲਾ ਵਰਤਾ ਦਿੱਤੀ ਹੈ। ਤੇ ਰੁਮਾਲ ਦੇ ਗਾਇਬ ਹੋਣ ਤੋਂ ਬਾਅਦ ਸਾਵਣ ਮੱਲ ਬੜਾ ਪਛਤਾਇਆ ਤੇ ਗੁਰੂ ਜੀ ਦੇ ਕੋਲੋਂ ਭੁੱਲ ਬਖਸ਼ਾਉਣ ਲਈ ਸ੍ਰੀ ਗੋਇੰਦਵਾਲ ਨਗਰ ਨੂੰ ਵਾਪਸ ਜਾਣ ਲਈ ਤਿਆਰ ਹੋ ਗਿਆ। ਤੇ ਨਾਲ ਹੀ ਉਸਨੇ ਰਾਜੇ ਨੂੰ ਕਿਹਾ ਕਿ ਮੇਰੇ ਨਾਲ ਤੁਸੀਂ ਵੀ ਆਪਣੇ ਪਰਿਵਾਰ ਸਮੇਤ ਚੱਲੋ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਬਣਾਓ। ਗੁਰੂ ਜੀ ਆਪਣੇ ਸੇਵਕਾਂ ਦੀਆਂ ਮਨੋਕਾਮਨਾਵਾਂ ਨੂੰ ਜ਼ਰੂਰ ਪੂਰਾ ਕਰਦੇ ਨੇ। ਤਾਂ ਰਾਜਾ ਆਪਣੇ ਪੂਰੇ ਪਰਿਵਾਰ ਤੇ ਰਾਣੀਆਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਗੋਇੰਦਵਾਲ ਆ ਪਹੁੰਚੇ। ਸਾਵਣ ਮੱਲ ਪਹਿਲਾਂ ਆਪ ਇਕੱਲਾ ਹੀ ਗੁਰੂ ਜੀ ਦੇ ਪਾਸ ਹਾਜ਼ਰ ਹੋਇਆ ਤੇ ਮੱਥਾ ਟੇਕਣ ਉਪਰੰਤ ਕਹਿਣ ਲੱਗਾ ਕਿ ਗੁਰੂ ਜੀ, ਹਰੀਪੁਰ ਦਾ ਰਾਜਾ ਆਪਣੀਆਂ ਰਾਣੀਆਂ ਸਮੇਤ ਆਪ ਜੀ ਦੇ ਦਰਸ਼ਨ ਕਰਨ ਆਇਆ ਹੈ। ਤਾਂ ਸਾਵਣ ਮੱਲ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਬਚਨ ਦਿੱਤਾ ਕਿ ਰਾਜੇ ਨੂੰ ਕਹੋ ਕਿ ਪਹਿਲਾਂ ਲੰਗਰ ਵਿੱਚੋਂ ਪ੍ਰਸ਼ਾਦਾ ਛਕੇ ਤੇ ਫਿਰ ਸਾਡੇ ਪਾਸ ਆਵੇ, ਤੇ ਜੇਕਰ ਉਸ ਦੀਆਂ ਰਾਣੀਆਂ ਵੀ ਆਉਣਾ ਚਾਹੁੰਣ ਤਾਂ ਫਿਰ ਚਿੱਟੇ ਕੱਪੜੇ ਪਾ ਕੇ ਆਉਣ, ਰੰਗਦਾਰ ਕੱਪੜੇ ਪਹਿਨ ਕੇ ਕੋਈ ਨਾ ਆਵੇ ਤੇ ਨਾ ਹੀ ਕੋਈ ਮੂੰਹ ਢੱਕ ਕੇ ਆਵੇ। ਤੇ ਗੁਰੂ ਜੀ ਦੇ ਹੁਕਮ ਅਨੁਸਾਰ ਜਦੋਂ ਰਾਜਾ ਪ੍ਰਸ਼ਾਦਾ ਪਾਣੀ ਛਕ ਕੇ ਆਪਣੀਆਂ ਰਾਣੀਆਂ ਨੂੰ ਚਿੱਟੇ ਕੱਪੜੇ ਪਵਾ ਕੇ ਗੁਰੂ ਜੀ ਦੇ ਪਾਸ ਹਾਜ਼ਰ ਹੋਇਆ ਤਾਂ ਉਸ ਦੀਆਂ ਰਾਣੀਆਂ ਵਿੱਚੋਂ ਇੱਕ ਰਾਣੀ ਨੇ ਗੁਰੂ ਜੀ ਦੇ ਪਾਸ ਬੈਠੇ ਹੋਏ ਸਿੱਖਾਂ ਨੂੰ ਵੇਖ ਕੇ ਘੁੰਡ ਕੱਢ ਲਿਆ। ਤੇ ਉਸ ਰਾਣੀ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ ਕਿ ਜੇਕਰ ਇਸ ਨੂੰ ਸਾਡੇ ਦਰਸ਼ਨ ਕਰਨੇ ਚੰਗੇ ਨਹੀਂ ਸੀ ਲੱਗਦੇ ਤੇ ਇਹ ਕਮਲੀ ਇੱਥੇ ਲੈਣ ਕੀ ਆਈ ਹੈ? ਤਾਂ ਗੁਰੂ ਜੀ ਦੇ ਮੂੰਹੋਂ ਇਹ ਵਾਕ ਨਿਕਲਦਿਆਂ ਹੀ ਉਹ ਰਾਣੀ ਆਪਣੀ ਸੁੱਧ ਬੁੱਧ ਖੋ ਗਈ ਤੇ ਚੀਕਾਂ ਮਾਰਦੀ ਹੋਈ ਬਾਹਰ ਵੱਲ ਨੂੰ ਭੱਜ ਗਈ ਤੇ ਲਾਗੇ ਪੈਂਦੇ ਇੱਕ ਜੰਗਲ ਵੱਲ ਨੂੰ ਚਲੀ ਗਈ। ਤੇ ਰਾਣੀ ਨੂੰ ਲੱਭਣ ਲਈ ਬਹੁਤ ਕੋਸ਼ਿਸ਼ ਕੀਤੀ ਗਈ ਤਾਂ ਰਾਣੀ ਫਿਰ ਵੀ ਨਾ ਮਿਲੀ। ਗੁਰੂ ਘਰ ਦਾ ਸੇਵਕ, ਜਿਸ ਦਾ ਨਾਮ ਸੱਚ ਨਿਸੱਚ ਸੀ ਤੇ ਉਹ ਗੁਰੂ ਘਰ ਦਾ ਬਹੁਤ ਹੀ ਪੁਰਾਣਾ ਸੇਵਕ ਸੀ। ਸੇਵਾ ਵਿੱਚ ਲੱਗਿਆ ਹੋਇਆ ਇੱਕ ਦਿਨ ਉਹ ਜੰਗਲ ਵਿੱਚੋਂ ਲੱਕੜਾਂ ਵੱਢ ਰਿਹਾ ਸੀ ਕਿ ਕਿਸੇ ਔਰਤ ਨੇ ਉਸ ਨੂੰ ਪਿੱਛੋਂ ਆਣ ਕੇ ਜੱਫਾ ਮਾਰ ਲਿਆ। ਜਦੋਂ ਭਾਈ ਸੱਚ ਨਿਸੱਚ ਨੇ ਆਪਣੇ ਆਪ ਨੂੰ ਉਸ ਔਰਤ ਕੋਲੋਂ ਛੁਡਵਾਇਆ ਤੇ ਉਸ ਨੇ ਵੇਖਿਆ ਕਿ ਉਹ ਇੱਕ ਪਾਗਲ ਔਰਤ ਸੀ। ਉਸ ਦੇ ਬਾਲ ਖਿੱਲਰੇ ਹੋਏ ਸਨ ਤੇ ਪਾਗਲਾਂ ਦੀ ਤਰ੍ਹਾਂ ਤਾਲੀਆਂ ਮਾਰਦੀ ਹੱਸੀ ਜਾ ਰਹੀ ਸੀ। ਜਦੋਂ ਭਾਈ ਸੱਚ ਨਿਸੱਚ ਨੇ ਉਸ ਕੋਲੋਂ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੰਘਣੇ ਜੰਗਲ ਵੱਲ ਦੌੜ ਗਈ ਤੇ ਫੇਰ ਤੋਂ ਗਾਇਬ ਹੋ ਗਈ। ਭਾਈ ਸੱਚ ਨਿਸੱਚ ਨੇ ਜਦੋਂ ਇਹ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਕਿਹਾ ਕਿ ਇਹ ਉਹੀ ਪਾਗਲ ਰਾਣੀ ਹੈ। ਤਦ ਗੁਰੂ ਜੀ ਨੇ ਭਾਈ ਸੱਚ ਨਿਸੱਚ ਨੂੰ ਆਪਣੇ ਪੈਰ ਦੀ ਖੜਾਬ ਦਿੱਤੀ ਅਤੇ ਕਿਹਾ ਕਿ ਹੁਣ ਜੇ ਤੈਨੂੰ ਕਿਤੇ ਉਹ ਰਾਣੀ ਮਿਲੇਗੀ ਤੇ ਉਸ ਨੂੰ ਇਹ ਖੜਾਬ ਛੁਹਾ ਦਵੀਂ। ਤਾਂ ਭਾਈ ਸੱਚ ਨਿਸੱਚ ਨੇ ਉਸ ਔਰਤ ਨੂੰ ਜੰਗਲ ਵਿੱਚੋਂ ਭਾਲਣਾ ਸ਼ੁਰੂ ਕਰ ਦਿੱਤਾ ਤੇ ਖੜਾਬ ਲੈ ਕੇ ਜੰਗਲ ਵਿੱਚ ਘੁੰਮਦਾ ਰਿਹਾ ਤੇ ਇੱਕ ਦਿਨ ਅਚਾਨਕ ਹੀ ਉਹ ਔਰਤ ਫੇਰ ਤੋਂ ਦਿਖਾਈ ਦਿੱਤੀ। ਤਦ ਭਾਈ ਸੱਚ ਨਿਸੱਚ ਨੇ ਉਸ ਨੂੰ ਉਹ ਖੜਾਬ ਛੁਹਾ ਦਿੱਤੀ ਤੇ ਖੜਾਬ ਨੂੰ ਛੂੰਹਦਿਆਂ ਹੀ ਰਾਣੀ ਠੀਕ ਹੋ ਗਈ ਤੇ ਵਾਪਸ ਗੋਇੰਦਵਾਲ ਗੁਰੂ ਜੀ ਦੇ ਪਾਸ ਆ ਗਈ। ਗੁਰੂ ਜੀ ਨੇ ਉਸ ਨੂੰ ਪਰਮਾਤਮਾ ਦੇ ਨਾਲ ਜੋੜਨ ਦਾ ਆਸ਼ੀਰਵਾਦ ਦਿੱਤਾ ਤੇ ਉਸ ਦਾ ਵਿਆਹ ਸੱਚ ਨਿਸੱਚ ਨਾਲ ਹੀ ਕਰਵਾ ਦਿੱਤਾ। ਸਤਿਨਾਮ ਸ੍ਰੀ ਵਾਹਿਗੁਰੂ।